ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਦੜ ਪੱਤੀ ਦੇ ਗਰਾਊਂਡ ਵਿੱਚ, ਬੋਹਾ ਦੇ ਵਿੱਚ ਅੱਜ 2 ਜੁਲਾਈ, 7ਵਾਂ ਮਹੀਨਾ 2025 ਨੂੰ ਇਹ ਵਿਚਾਲੇ ਕੋਚ ਸਾਹਿਬ ਖੜ੍ਹੇ ਹੋਏ ਹੈ, ਤਿਆਰੀ ਕਰਵਾ ਰਹੇ ਹੈ ਨੌਜਵਾਨਾਂ ਦੀ, ਬੱਚਿਆਂ ਦੀ। ਬਹੁਤ ਵਧੀਆ ਹੈ, ਕਿਉਂਕਿ ਅੱਜ ਦਾ ਜਿਹੜਾ ਮਾਹੌਲ ਹੈ, ਜੇ ਆਪਾਂ ਦੇਖੀਏ, ਅੱਜ ਦੇ ਮਾਹੌਲ ਵਿੱਚ ਨਸ਼ਿਆਂ ਤੋਂ, ਮਾੜੇ ਕੰਮਾਂ ਤੋਂ ਬਚਣ ਲਈ ਇੱਕੋ ਹੀ ਹੱਲ ਹੈ ਕਿ ਜਾਂ ਤਾਂ ਅਸੀਂ ਗੁਰਬਾਣੀ ਨਾਲ ਜੁੜੀਏ ਤੇ ਦੂਜੇ ਨੰਬਰ ਤੇ ਫਿਰ ਖੇਡਾਂ ਨਾਲ। ਸਾਡੇ ਸਤਿਗੁਰੂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਨਾਲ ਨਾਲ ਖੇਡਾਂ ਵੀ ਕਰਵਾਈਆਂ। ਮੱਲਾ ਅਖਾੜਾ ਰਚਿਆ, ਲੱਥੇ ਭੜਥੂ ਪਾਏ ਆਦਿ ਆਦਿਕ। ਭਾਵ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਖੇਡਾਂ ਕਰਵਾਉਂਦੇ। ਉਹ ਕਿਸ ਲਈ? ਆਤਮਿਕ ਪੱਖ ਤੋਂ ਤਕੜਾ ਹੋਣ ਲਈ, ਜੀਵਨ ਸਫਲ ਕਰਨ ਲਈ। ਜੀਵਨ ਸਫਲ ਕਰਨ ਲਈ ਗੁਰਬਾਣੀ ਦਾ ਓਟ ਆਸਰਾ ਲੈਣਾ। ਤੇ ਫਿਰ ਦੂਸਰਾ ਜਿਹੜਾ ਸਰੀਰਕ ਪੱਖ ਤੋਂ ਤਕੜੇ ਹੋਣਾ, ਸਰੀਰਕ ਪੱਖ ਤੋਂ ਤੰਦਰੁਸਤ ਰਹਿਣਾ, ਇਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖੇਡਾਂ ਵੀ ਕਰਵਾਈਆਂ, ਕਬੱਡੀ, ਘੋਲ ਤੇ ਗੱਤਕਾ। ਗੱਤਕਾ ਇਸ ਲਈ ਸਿਖਾਇਆ ਸੀ ਕਿ ਦੁਸ਼ਮਣ ਤੋਂ ਬਚਿਆ ਜਾ ਸਕੇ। ਖੇਡਾਂ ਇਸ ਲਈ ਸਤਿਗੁਰੂ ਪਾਤਸ਼ਾਹ ਜੀ ਨੇ ਸਿਖਾਈਆਂ ਸਨ ਕਿ ਸਰੀਰਕ ਤੰਦਰੁਸਤੀ ਰਵੇ। ਸਰੀਰਕ ਤੰਦਰੁਸਤੀ ਤਾਂ ਰਹਿ ਸਕਦੀ ਹੈ ਜੇ ਮਨੁੱਖ ਕਬੱਡੀ ਆਦਿਕ ਜਾਂ ਹੋਰ ਕੋਈ ਇੱਦਾਂ ਦੀਆਂ ਖੇਡਾਂ ਖੇਡਦਾ ਹੈ। ਤੇ ਗੱਤਕਾ ਇਸ ਲਈ ਹੈ ਕਿ ਮਨੁੱਖ ਸਰੀਰਕ ਤੰਦਰੁਸਤੀ ਵੀ ਰੱਖ ਸਕਦਾ ਹੈ ਤੇ ਫਿਰ ਦੂਸਰਾ, ਸਰੀਰਕ ਤੰਦਰੁਸਤੀ ਦੇ ਨਾਲ ਨਾਲ ਮਨੁੱਖ ਦੁਸ਼ਮਣ ਤੋਂ ਵੀ ਬਚ ਸਕਦਾ ਹੈ। ਜਿਵੇਂ ਕੋਈ ਹਮਲਾ ਹੋ ਜੇ, ਜੇ ਕੋਈ ਚੰਗਾ ਗੱਤਕੇ ਦਾ ਖਿਡਾਰੀ ਹੈ ਤਾਂ ਚੰਗਾ ਖਿਡਾਰੀ, ਗੱਤਕੇ ਦਾ ਖਿਡਾਰੀ ਗੋਲੀ ਦੀ ਮਾਰ ਤੋਂ ਵੀ ਬਚ ਜਾਂਦਾ ਹੈ। ਇਸ ਕਰਕੇ ਅੱਜ ਸਾਡੇ ਨੌਜਵਾਨਾਂ ਨੂੰ ਜਿੱਥੇ ਕਬੱਡੀ ਨਾਲ, ਖੇਡਾਂ ਨਾਲ ਜੁੜਨ ਦੀ ਲੋੜ ਹੈ, ਉੱਥੇ ਨਾਲ ਨਾਲ ਗੁਰਬਾਣੀ ਵੀ ਸਿੱਖਣ, ਗੁਰਬਾਣੀ ਵੀ ਥੋੜ੍ਹਾ ਬਹੁਤਾ ਜਿੰਨਾ ਵੀ ਉਹਨਾਂ ਕੋਲ ਸਮਾਂ ਮਿਲਦਾ ਜਾਂ ਜਿੰਨਾ ਵੀ ਉਹਨਾਂ 'ਤੇ ਮਾਲਕ ਦੀ ਕਿਰਪਾ ਹੈ, ਭਾਵੇਂ ਉਹ ਥੋੜ੍ਹੀ ਬਾਣੀ ਪੜ੍ਹਨ, ਕਿਉਂਕਿ ਬਾਣੀ ਨਾਲ ਵੀ ਆਤਮਿਕ ਬਲ ਮਿਲਦਾ ਹੈ।
ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ। ਇਹ ਸਾਡੇ ਕੋਚ ਸਾਹਿਬ ਹੈ। ਕੀ ਨਾਮ ਹੈ ਕੋਚ ਦਾ? ਸੋਮਾ ਘਰਾਚੋਂ, ਸੋਮਾ ਸਿੰਘ ਘਰਾਚੋਂ ਵਾਲਾ ਇੱਥੇ ਖੇਡਾਂ ਦੀ ਤਿਆਰੀ ਕਰਵਾ ਰਹੇ ਆ। ਅੱਜ ਪ੍ਰਾਰੰਭਤਾ ਹੋਈ ਆ ਅਰਦਾਸ ਕਰਕੇ ਗੁਰੂ ਦੇ ਚਰਨਾਂ ਵਿੱਚ, ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ। ਦੇਖੋ ਕਿੰਨੀ ਮਿਹਨਤ ਲਾ ਰਹੇ ਆ। ਇਹ ਜਿਹੜੀ ਮਿਹਨਤ ਹੈ, ਇਸੇ ਨੇ ਰੰਗ ਲਿਆਉਣਾ ਨੌਜਵਾਨਾਂ ਤੇ। ਤੇ ਜਦੋਂ ਇਹ ਮਿਹਨਤ ਇਦਾਂ ਦੀ ਲੱਗੇ, ਸਾਰੇ ਅੰਗ ਪੈਰ ਬੰਦੇ ਦਾ ਕੱਲਾ ਕੱਲਾ ਅੰਗ ਖੁੱਲ੍ਹ ਜਾਂਦਾ। ਤੇ ਜਦੋਂ ਇਦਾਂ ਦੀ ਕੋਈ ਮਿਹਨਤ ਲੱਗਦੀ ਹੈ, ਕੋਈ ਵੀ ਲਾਉਂਦਾ ਹੈ, ਤਾਂ ਉਹ ਨੌਜਵਾਨ ਜ਼ਿੰਦਗੀ ਦੇ ਵਿੱਚ ਮਾਰ ਨਹੀਂ ਖਾਂਦਾ ਤੇ ਨਾ ਹੀ ਉਹਨੂੰ ਫਿਰ ਨਸ਼ਾ ਕਰਕੇ ਚੱਲਣ ਦੀ ਲੋੜ ਹੈ। ਜਿਹੜੇ ਸਾਡੇ ਵੱਡ ਵਡੇਰੇ ਬਜ਼ੁਰਗ ਸੀ, ਦਾਦੇ ਪੜਦਾਦੇ, ਉਹ ਕਣਕ ਵੱਢਦੇ, ਝੋਨਾ, ਆਪਣਾ ਸਰ੍ਹੋਂ ਆਦਿਕ ਵੱਢਦੇ, ਨੀਰਾ ਵੱਢਦੇ, ਹੋਰ ਕਈ ਤਰ੍ਹਾਂ ਦੀ ਮਿਹਨਤ ਕਰਦੇ, ਖਾਲ ਆਦਿਕ ਘੜਦੇ, ਬਹੁਤ ਜ਼ਿਆਦਾ ਮਿਹਨਤ ਸੀ। ਤੇ ਇਸ ਕਰਕੇ ਉਹ ਕਦੇ ਜ਼ਿੰਦਗੀ ਦੇ ਵਿੱਚ ਬਿਮਾਰ ਬੜੇ ਘੱਟ ਹੁੰਦੇ ਸੀ। ਦੇਖੋ, ਆਪਾਂ ਦੇਖਦੇ ਹਾਂ ਵੀ ਉਹ ਜ਼ਿੰਦਗੀ ਵਿੱਚ ਬਿਮਾਰ ਹੀ ਹੁੰਦੇ ਹੀ ਨਹੀਂ ਸੀ। ਕੋਈ ਇੱਕ ਅੱਧਾ ਡਾਕਟਰ ਹੁੰਦਾ ਆਮ ਨੋਰਮਲ ਵੈਦ, ਤੇ ਉਸੇ ਤੋਂ ਹੀ ਮਾੜੀ ਮੋਟੀ ਦਵਾ ਲੈ ਲੈਣੀ ਤੇ ਠੀਕ ਹੋ ਜਾਣਾ। ਅੱਜ ਪਿੰਡ ਪਿੰਡ ਹਸਪਤਾਲ ਹੈ, ਵੱਡੇ ਹੋਸਪਿਟਲ, ਤੇ ਉਹਦੇ ਵਿੱਚ ਵੀ ਸਮਝ ਮਰੀਜ਼ਾਂ ਦੀ ਬਹੁਤ ਜ਼ਿਆਦਾ ਗਿਣਤੀ ਹੁੰਦੀ ਹੈ। ਇਹ ਕਾਰਨ ਅਸੀਂ ਖੇਡਾਂ ਨਾਲੋਂ, ਬਾਣੀ ਨਾਲੋਂ, ਕੰਮ ਨਾਲੋਂ ਟੁੱਟ ਗਏ। ਇਸ ਕਰਕੇ ਸਾਨੂੰ ਜ਼ਰੂਰੀ ਹੈ ਅੱਜ ਤੇ ਕਲੱਬ ਦੇ ਸਿੰਘਾਂ ਨੇ, ਨਗਰ ਪੰਚਾਇਤ ਬੋਹਾ ਨੇ ਅੱਜ ਸਾਰਿਆਂ ਨੇ ਰਲ ਕੇ ਕੈਂਪ ਦੀ ਸ਼ੁਰੂਆਤ ਕੀਤੀ ਹੈ। ਤੇ ਦਾਸ ਗਾਦੜ ਪੱਤੀ ਗੁਰਦੁਆਰਾ ਸੰਗਤਸਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਇੱਥੇ ਅਰਦਾਸ ਕਰਕੇ ਪ੍ਰਾਰੰਭਤਾ ਕਰਾਈ ਹੈ। ਬਹੁਤ ਖੁਸ਼ੀ ਦੀ ਗੱਲ ਹੈ ਜਿਹੜਾ ਇਹ ਸੁਨੇਹਾ ਪਿੰਡ ਪਿੰਡ ਜਾਵੇ। ਇਹ ਵੀਡੀਓ ਬਣਾਉਣ ਦਾ ਕੋਈ ਇਹ ਮਤਲਬ ਨਹੀਂ, ਇੱਕੋ ਹੀ ਮਤਲਬ ਹੈ ਕਿ ਹਰ ਪਿੰਡ ਦੇ ਵਿੱਚ ਇਦਾਂ ਦੇ ਕੈਂਪ ਲੱਗਣੇ ਜ਼ਰੂਰੀ ਹੈ ਅੱਜ ਦੀ ਘੜੀ। ਅੱਜ ਦੀ ਘੜੀ ਹਰ ਪਿੰਡ ਦੇ ਵਿੱਚ ਇਦਾਂ ਦੇ ਕੈਂਪ ਲੱਗਣੇ ਜ਼ਰੂਰੀ ਹੈ। ਹਾਂ, ਜੇ ਕਈ ਵਾਰੀ ਇਹ ਵੀ ਹੁੰਦਾ ਦੋ ਪਿੰਡ, ਚਾਰ ਪਿੰਡ ਰਲ ਕੇ ਵੀ ਲਵਾ ਸਕਦੇ ਆ ਕੈਂਪ। ਜਦੋਂ ਸਾਡੇ ਨੌਜਵਾਨਾਂ ਦੇ ਵਿੱਚ ਕਬੱਡੀ ਦਾ ਜੋਸ਼ ਆਵੇਗਾ ਜਾਂ ਕੋਈ ਹੋਰ ਖੇਡਾਂ ਦਾ ਜੋਸ਼ ਆਵੇਗਾ, ਤਾਂ ਸਾਡੇ ਬੱਚੇ, ਸਾਡੇ ਨੌਜਵਾਨ ਨਸ਼ਿਆਂ ਤੋਂ, ਮਾੜੇ ਕੰਮਾਂ ਤੋਂ ਬਚ ਸਕਦੇ ਆ। ਹਰ ਪਿੰਡ ਦੇ ਵਿੱਚ ਕੋਈ ਪਿੰਡ ਹੀ ਬਚਿਆ ਹੋਊਗਾ ਜਿਸ ਪਿੰਡ ਵਿੱਚ ਨਸ਼ੇ ਕਰਕੇ ਮੌਤ ਨਾ ਹੋਈ ਹੋਵੇ। ਨਹੀਂ, 80% ਪਿੰਡਾਂ ਦੇ ਵਿੱਚ ਨਸ਼ੇ ਕਰਕੇ ਮੌਤਾਂ ਹੋ ਰਹੀਆਂ। ਇਹ ਕਿਉਂ ਹੈ? ਕਿਉਂਕਿ ਸਾਡੇ ਨੌਜਵਾਨਾਂ ਨੇ ਕਬੱਡੀ ਖੇਡਾਂ ਛੱਡਤੀਆਂ, ਗੱਤਕਾ ਛੱਡਤਾ, ਗੱਤਕਾ ਖੇਡਣਾ ਛੱਡਤਾ, ਖੇਡਾਂ ਛੱਡਤੀਆਂ। ਇਹ ਸਭ ਕੁਝ ਸਾਨੂੰ ਸਾਡੇ ਗੁਰੂਆਂ ਨੇ ਵਿਰਾਸਤ ਵਿੱਚ ਦਿੱਤਾ।
ਤੇ ਜਿਹੜਾ ਅਸੀਂ ਛੱਡ ਚੁੱਕੇ ਹਾਂ, ਸਾਨੂੰ ਛੱਡਣਾ ਚਾਹੀਦਾ। ਕਈ ਵਾਰੀ ਇਹ ਹੁੰਦਾ ਹੈ, ਆਮ ਲੋਕ ਜਾਂ ਗ੍ਰੰਥੀ ਵੀ ਕਹਿ ਦਿੰਦੇ ਆ ਵੀ ਜੀ ਖੇਡਾਂ ਦੇ ਨਾਲ ਇੰਨਾ ਉਹ ਨਹੀਂ ਹੁੰਦਾ ਜਿੰਨਾ ਫਾਇਦਾ ਜਾਂ ਜਿੰਨਾ ਬਚਿਆ ਗੁਰਬਾਣੀ ਦੇ ਨਾਲ ਬਚਿਆ ਜਾ ਸਕਦਾ। ਗੁਰਬਾਣੀ ਆਤਮਿਕ ਖੁਰਾਕ ਹੈ, ਸਾਨੂੰ ਪੜ੍ਹਨੀ ਚਾਹੀਦੀ ਹੈ, ਸਾਨੂੰ ਪਾਠ ਕਰਨਾ ਚਾਹੀਦਾ ਹੈ, ਪਰ ਸਰੀਰ ਦੀ ਤੰਦਰੁਸਤੀ ਲਈ ਸਾਨੂੰ ਖੇਡਾਂ ਜ਼ਰੂਰੀ ਹੈ। ਦੇਖੋ, ਦਾਸ ਇੱਥੇ ਅੱਧਾ ਘੰਟਾ ਹੋ ਗਿਆ ਖੜ੍ਹੇ ਨੂੰ। ਪਹਿਲਾਂ ਇਹਨਾਂ ਨੇ ਭੱਜੇ, ਗਰਾਊਂਡ ਦੇ ਚਾਰ ਚੁਫੇਰੇ ਗੇੜੇ ਲਾਏ, ਫਿਰ ਸਾਰੇ ਅੰਗਾਂ ਦੀ ਪ੍ਰੈਕਟਿਸ ਕਰ ਰਹੇ ਹੈ। ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ। ਕਹਿਣ ਤੋਂ ਭਾਵ ਹੈ, ਇੱਦਾਂ ਦੀ ਤਿਆਰੀ ਆਪਾਂ ਘਰਾਂ ਦੇ ਵਿੱਚ ਵੈਸੇ ਵੀ ਲਾ ਸਕਦੇ ਹਾਂ, ਘਰਾਂ ਦੇ ਵਿੱਚ ਵੀ ਲਾ ਸਕਦੇ ਹਾਂ, ਜਿਨ੍ਹਾਂ ਦੇ ਕੋਲੇ ਨਹੀਂ ਇੰਤਜ਼ਾਮ ਕੋਈ ਕੋਚ ਸੱਦਣ ਦਾ ਤੇ ਜਾਂ ਇਕੱਲੇ ਬੰਦੇ ਹੈ ਨੌਜਵਾਨ ਤੇ ਹੋਰ ਕੋਈ ਨਾਲ ਨਹੀਂ ਲੱਗਦਾ, ਇੱਦਾਂ ਦੀ ਤਿਆਰੀ ਆਪਾਂ ਘਰਾਂ ਦੇ ਵਿੱਚ ਵੀ ਲਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਜੀ ਸਾਰੇ ਸਿੰਘਾਂ ਦਾ। ਮਾਲਕ ਕਿਰਪਾ ਰੱਖੇ, ਸਭ ਦੇ ਸਿਰ ਤੇ ਹੱਥ ਰੱਖੇ।